ਜੈ ਸ਼੍ਰੀ ਰਾਮ ਜੀ। ਮੈਂ ਸੰਜੀਵ ਸ਼ਰਮਾ, ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ ਔਰ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਟ ਤੋਂ ਬੋਲ ਰਿਹਾ ਜੀ। ਇਹ ਇੱਥੇ ਇੱਕ ਗ- ਡੇਅਰੀ ਹੈ ਜਗੀਰੇ ਦੀ। ਆਹ ਲੈਂਟਰ ਦੇਖੋ ਇਹਦਾ, ਤੇ ਥੱਲੇ ਨੌ ਦਸ ਗਾਵਾਂ ਬੰਨੀਆਂ ਹੋਈਆਂ ਨੇ। ਆਹ ਲੈਂਟਰ ਜਿਹੜਾ ਇਹਦਾ ਕਿਸੇ ਵੇਲੇ ਵੀ ਡਿੱਗ ਸਕਦਾ ਹੈ ਔਰ ਸੱਤ ਅੱਠ ਗਾਵਾਂ ਜਿਹੜੀਆਂ ਇਹਦੀਆਂ ਬਾਹਰ ਤੁਰੀਆਂ ਫਿਰਨ ਡੀਆਂ ਸੜਕਾਂ ਦੇ ਉੱਤੇ, ਕਦੀ ਉਸ ਇੱਕ ਦੋ ਉਸ ਗਲੀ 'ਚ ਹੈ, ਕੋਈ ਉਸ ਗਲੀ 'ਚ ਹੈ। ਤੇ ਆਹ ਹਾਲਾਤ ਨੇ ਇਹਦੇ। ਆਹ ਦੇਖੋ, ਖੁਰਲੀ ਦੇ ਵਿੱਚ ਸਿਰਫ ਤੂੜੀ ਹੈ, ਕੋਈ ਹਰਾ ਪੱਠਾ ਨਹੀਂ ਹੈ।
ਨਾ ਨਾ ਨਿਕਲ ਗਈਆਂ ਤਾਂ।
ਤੁਸੀਂ ਲੈਂਟਰ ਉਹ ਡਿੱਗਣ ਵਾਲਾ, ਉਧਰ ਵੇਖੋ।
ਅੱਗੇ ਡਿੱਗਾ ਵਾ ਭਾਈ, ਡਿੱਗਾ ਅੱਗੇ।
ਸਰੀਆ ਸਾਰਾ ਦਿਖਣ ਡਿਆ।
ਅੱਗੇ ਡਿੱਗਾ ਵਾ।
ਵਿਚਾਰੀਆਂ ਭੁੱਖੀਆਂ ਮਰਨ ਦੀਆਂ ਤੇ।
ਪਿੱਛੇ ਕੇ ਗਾਈਆਂ ਤੇ ਲੱਗੀਆਂ ਸੱਟਾਂ।
ਜੈ ਸ਼੍ਰੀ ਰਾਮ ਜੀ। ਆ ਪ੍ਰੀਤ ਐਵਨਿਊ ਦੇ ਵਿੱਚ ਡੇਅਰੀ ਹੈਗੀ ਆ, ਦੇਖ ਲਵੋ ਕੀ ਪਾਇਆ ਇਹਨਾਂ ਡੇਅਰੀ ਵਾਲੇ ਨੇ। ਕੂੜਾ ਕਾੜਾ ਜੋ ਲਿਫਾਫੇ ਲਫਾਫੇ ਸਭ ਸੁੱਟੇ ਨੇ ਵਿੱਚ।
ਮੈਂ ਤਾਂ ਜਿਉਂ ਸਵੇਰ ਦਾ ਲੱਗਾ।
ਇੱਕ ਦੋ ਗਾਵਾਂ ਇਹਦੀਆਂ ਗਲੀ 'ਚ ਘੁੰਮਣ ਡਈਆਂ ਨੇ। ਜੈ ਸ਼੍ਰੀ ਰਾਮ।
ਮੇਰਾ ਨਾਮ ਪੰਡਿਤ ਭੁਪਿੰਦਰ ਸ਼ਰਮਾ ਹੈ ਕਿ ਜਿਹੜੀ ਸਾਡੀ ਸੰਸਥਾ ਹੈਗੀ ਹੈ ਗਊ ਰਕਸ਼ਾ ਦਲ, ਉਹਨੂੰ ਕੰਪਲੇਂਟ ਮਿਲੀ ਸੀ ਕਿ ਜਿਹੜੇ ਗਊਆਂ ਜਿਹੜੀਆਂ ਨਾ ਇੱਥੇ ਹਾਲਤ ਦੇ ਵਿੱਚ ਰੱਖੀਆਂ ਜਾਂਦੀਆਂ ਤੇ ਜਿਹੜੇ ਗਊਆਂ ਨੂੰ ਨਾ ਅ, ਦੁੱਧ ਚੋ ਕੇ ਛੱਡ ਦਿੱਤਾ ਜਾਂਦਾ ਹੈ ਕਰਕੇ ਪੈਂਦੀ ਹੈ।
ਹਾਂਜੀ।
ਉੱਥੇ ਜਿਹੜੇ ਅ, ਹਾਲਾਤ ਹੈਗੇ ਆ ਗਊਆਂ ਦੇ ਤੇ ਜਿਹੜੇ ਜਿਹਦੇ ਨਾਲ ਜਿਹਦੇ ਕਿ ਕਿ ਲੋਕਾਂ ਦੇ ਐਕਸੀਡੈਂਟ ਵੀ ਹੁੰਦੇ ਆ, ਐਕਸੀਡੈਂਟ ਵੀ ਹੋ ਸਕਦੇ ਆ। ਤੇ ਜਿੱਥੇ ਜਿਹੜੀ ਜਗ੍ਹਾ ਤੇ ਗਊਆਂ ਰੱਖੀਆਂ ਹੋਈਆਂ, ਉਹਦਾ ਲੈਂਟਰ ਵਗੈਰਾ ਵੀ ਇੰਨਾ ਖਸਤਾ ਹਾਲਤ ਦੇ ਵਿੱਚ ਹੈਗਾ ਕਿ ਵੀ ਉਹ ਗਊਆਂ ਦੇ ਉੱਤੇ ਉਹ ਲੈਂਟਰ ਡਿੱਗ ਸਕਦਾ।
ਅੱਛਾ ਜੀ।
ਤੇ ਇਸੇ ਹੀ ਕੰਪਲੇਂਟ ਅਸੀਂ ਥਾਣੇ ਵਿੱਚ ਦਿੱਤੀ ਹੈ ਵੀ ਉਹਦਾ ਉੱਥੋਂ ਗਊਆਂ ਦਾ ਜਾਂ ਤੇ ਅ, ਸਹੀ ਤਰੀਕੇ ਨਾਲ ਰੱਖੀਆਂ ਜਾਣ ਜਾਂ ਉਹਨਾਂ ਨੂੰ ਗਊਸ਼ਾਲਾ ਪਹੁੰਚਾਇਆ ਜਾਵੇ। ਜੇ ਇਹੋ ਜਿਹਾ ਕੁਝ ਕਰਦੇ ਸਾਂਭ ਸੰਭਾਲ ਨਹੀਂ ਬਿਲਕੁਲ ਹੈਗੀ ਜੀ, ਬਿਲਕੁਲ ਸਾਂਭ ਸੰਭਾਲ ਨਹੀਂ ਹੈਗੀ ਤੇ ਉਹਦੇ ਵਿੱਚ ਗਊਆਂ ਦੀ ਜਾਨ ਨੂੰ ਖ- ਤੇ ਲੈਂਟਰ ਡਿੱਗ
ਸਾਂਭ ਸੰਭਾਲ ਨਹੀਂ ਉਹਨਾਂ ਵੱਲੋਂ ਕੀਤੀ ਜਾਂਦੀ। ਤੁਹਾਡੀ ਇਹੀ ਮੰਗ ਹੈ ਉਹਦੀ ਜਾਂ ਤੇ ਬਿਲਡਿੰਗ ਨੂੰ ਸਹੀ ਸਲਾਮਤ ਕੀਤਾ ਜਾਵੇ।
ਹਾਂਜੀ ਹਾਂਜੀ ਬਿਲਕੁਲ, ਸਾਡੀ ਇਹੀ ਮੰਗ ਹੈ ਕਿ ਵੀ ਉਹ ਬਿਲਡਿੰਗ ਨੂੰ ਸਹੀ ਸਲਾਮਤ ਕੀਤਾ ਜਾਵੇ ਤੇ ਗਊਆਂ ਨੂੰ ਸਹੀ ਤਰੀਕੇ ਨਾਲ ਰੱਖਿਆ ਜਾਵੇ।
ਥਾਣੇ ਆਏ?
ਮੇਰਾ ਨਾਮ ਸੰਜੀਵ ਸ਼ਰਮਾ ਜੀ, ਮੈਂ ਰਾਸ਼ਟਰੀ ਗਊ ਰੱਖਿਆ ਮਹਾਸੰਘ ਤੋਂ ਪੰਜਾਬ ਸੈਕਟਰੀ ਹਾਂ ਜੀ।
ਹਾਂਜੀ।
ਤੇ ਸਾਨੂੰ ਨਾ ਸਾਡੇ ਸੰਸਥਾ ਦੇ ਚੇਅਰਮੈਨ ਡਾਕਟਰ ਰੋਹਨ ਮਹਿਰਾ ਜੀ ਨੂੰ ਕਾਫੀ ਟਾਈਮ ਤੋਂ ਕੰਪਲੇਂਟ ਆ ਰਹੀ ਸੀ, ਪ੍ਰੀਤ ਐਵਨਿਊ ਦੇ ਵਿੱਚ ਇੱਕ ਡੇਅਰੀ ਹੈ ਜਗੀਰੇ ਦੀ।
ਹਾਂਜੀ।
ਉਹਨੇ ਗਾਵਾਂ ਰੱਖੀਆਂ ਨੇ ਬਹੁਤ ਖਸਤਾ ਹਾਲਤ ਦੇ ਵਿੱਚ, ਉਹਦਾ ਲੈਂਟਰ ਵੀ ਜਿਹੜਾ ਵੀ ਛੱਤ ਵੀ ਉਹਦੀ ਡਿੱਗਣ ਵਾਲੀ ਹੈ ਤੇ ਪਤਾ ਕੋਈ ਨਹੀਂ ਕਿਹੜੇ ਕੋਈ ਹਾਦਸਾ ਹੋ ਜਾਵੇ। ਤੇ ਦੁੱਧ ਚੋਂਦਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁੱਧ ਆ ਕੇ ਚੋ ਕੇ ਚੱਲ ਜਾਂਦਾ ਤੇ ਗਾਵਾਂ ਛੱਡ ਜਾਂਦਾ। ਤੇ ਉਹਦੇ ਬਾਰੇ ਅਸੀਂ ਕੰਪਲੇਂਟ ਦਿੱਤੀ ਸੀ ਤੇ ਇਹ ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਤੇ ਚੌਂਕੀ 'ਚ ਜੀ।
ਕਿਹੜੇ ਥਾਣੇ ਦਿੱਤੀ ਸੀ? ਹਾਂਜੀ।
ਤੇ ਸਰਦਾਰ ਹਿੰਦਰ ਜੀ ਹਰਜਿੰਦਰ ਸਿੰਘ ਜੀ ਨੇ ਸਾਨੂੰ ਅੱਜ ਪੰਜ ਵਜੇ ਦਾ ਟਾਈਮ ਦਿੱਤਾ ਸੀ, ਸਾਨੂੰ ਬੁਲਾਇਆ ਸੀ ਤੇ ਅਸੀਂ ਹੁਣ ਇੱਥੇ ਆਏ ਹਾਂ। ਤੇ
ਕੀ ਮੰਗ ਕੀ ਕਰਦੇ ਆ? ਤੁਹਾਡਾ ਮੰਗ ਕੀ ਹੈ ਤੁਹਾਡੀ ਮੇਨ?
ਮੰਗ ਸਾਡੀ ਇਹੋ ਹੀ ਹੈ ਕਿ ਇਸ ਡੇਅਰੀ ਉੱਤੇ ਕਾਰਵਾਈ ਕੀਤੀ ਜਾਵੇ ਜੋ ਬਣਦੀ ਹੈ।
ਕੀ ਮੇਨ ਤੁਹਾਡੇ ਖਸਤਾ ਹਾਲਤ ਉਹਨਾਂ ਨੇ ਰੱਖੀਆਂ ਨੇ, ਸ- ਮਤਲਬ ਗਊਸ਼ਾਲਾ ਦੀ ਸੇਵਾ ਵਗੈਰਾ ਨਹੀਂ ਕਰਦਾ?
ਨਹੀਂ, ਸੇਵਾ ਨਹੀਂ ਕਰਦਾ ਜੀ, ਗਊ ਸੇਵਾ ਬਹੁਤ ਖਸਤਾ ਹਾਲਤ 'ਚ ਆ, ਪੱਠੇ ਵੀ ਨਹੀਂ ਪਾਉਂਦਾ।
ਅੱਛਾ।
ਤੁਸੀਂ ਅੱਜ ਹੀ ਮੌਕਾ ਜਾ ਕੇ ਵੇਖ ਲਓ, ਤੁਹਾਨੂੰ ਕੋਈ ਹਰਾ ਪੱਠਾ ਉੱਥੇ ਨਜ਼ਰ ਨਹੀਂ ਆਉਣਾ ਉਹਦੀ ਖੁਰਲੀ ਦੇ ਵਿੱਚ।
ਕਿੰਨੀ ਦੇਰ ਤੋਂ ਉੱਥੇ ਰਹਿ ਰਿਹਾ ਜੀ?
ਇਹ ਸਾਲ ਦੋ ਸਾਲ ਤੋਂ ਤਾਂ ਸਾਨੂੰ ਵੇ- ਸਾਲ ਸਾਨੂੰ ਹੋ ਗਿਆ ਇੱਥੇ ਵੇਖਦਿਆਂ ਨੂੰ।
ਅੱਛਾ ਜੀ।
ਇਹਦਾ ਤਕਰੀਬਨ।
ਤੇ ਤੁਸੀਂ ਤੁਹਾਡੇ ਵੱਲੋਂ ਉਹਨੂੰ ਕਿਹਾ ਗਿਆ ਸੀ ਕਿ ਇਹਨੂੰ ਥੋੜ੍ਹਾ ਸਹੀ ਕਰ ਲਾ ਜਾਂ ਕੁਛ?
ਨਹੀਂ, ਅਸੀਂ ਇਹ ਕਹਿ ਨਹੀਂ ਰਹੇ, ਅਸੀਂ ਸਿੱਧੀ ਸ਼ਿਕਾਇਤ ਹੀ ਦਿੱਤੀ ਇੱਥੇ ਆ ਕੇ ਜੀ ਇਹਨੂੰ।
ਹਾਂਜੀ, ਪ੍ਰਸ਼ਾਸਨ ਕੋਲ ਕੀ ਆਸ਼ਵਾਸਨ ਮੰਗ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਕਿ ਇਹ ਜੋ ਵੀ ਇੱਥੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਹੀਂ ਤੇ ਇੱਥੇ ਪਰਚਾ ਦੇ ਪਰਚਾ ਕੱਟਿਆ ਜਾਵੇ ਇਹਦੇ ਤੇ, ਉਹ ਜਾਂ ਸ਼ਿਫਟ ਕੀਤੀਆਂ ਜਾਣ ਜੇ ਇਹ ਸੰਭਾਲ ਨਹੀਂ ਸਕਦਾ ਤੇ ਇੱਥੋਂ।
ਕਿੰਨੀਆਂ ਕੁ ਗਾਵਾਂ ਨੇ ਰੱਖੀਆਂ ਹੋਈਆਂ ਜੀ?
ਘੱਟੋ ਘੱਟ ਬਾਰਾਂ ਤੇਰਾਂ ਗਾਵਾਂ ਹੈਗੀਆਂ ਜੀ ਇੱਥੇ ਦੀਆਂ।
ਸਹੀ ਹੈ। ਰਾਸ਼ਟਰੀ ਗਊਸ਼ਾਲਾ ਵੱਲੋਂ ਇੱਕ ਪ੍ਰੀਤਨਗਰ ਦੇ ਵਿੱਚ ਬੰਦੇ ਨੇ ਗਊਸ਼ਾਲਾ ਉੱਤੇ ਪੂਰੀ ਬਿਲਡਿੰਗ ਕਬਾੜ ਬਣਾਈ ਹੈ, ਕੀ ਸਰ ਮਾਮਲਾ ਸਰ?
ਸਰ, ਉਹਨੂੰ ਬੁਲਾਇਆ ਗਿਆ, ਦੋਨਾਂ ਧਿਰਾਂ ਨੂੰ ਬੁਲਾ ਕੇ ਜੋ ਵੀ ਇਹਦਾ ਮਸਲੇ ਦਾ ਹੱਲ ਹੋਊਗਾ ਕੱਢ ਕੇ ਸੋਲਵ ਕਰ ਦਿੱਤਾ ਜਾਊਗਾ।
ਸਰ, ਇਹਨਾਂ ਵੱਲੋਂ ਕਿਹਾ ਕਿ ਬੜੀ ਖਸਤਾ ਹਾਲਤ ਹੈਗੀ ਆ, ਗਾਵਾਂ ਡੰਗਰ ਨੂੰ ਨਾ ਕੋਈ ਪੱਠੇ ਪਾਉਂਦਾ ਨਾ ਕੁਛ ਕਰਦਾ ਵਾ, ਤੇ ਉਸ ਤਰ੍ਹਾਂ ਇਹਨੇ ਰੱਖਿਆ ਵਾ।
ਆਪਾਂ ਜੋ ਵੀ ਸਾਹਮਣੇ ਆਉਣਗੇ ਤੱਥ, ਉਹਨੂੰ ਵੀ ਬੁਲਾਇਆ ਗਿਆ ਅਤੇ ਇਹਨਾਂ ਨੂੰ ਵੀ ਬੁਲਾਇਆ, ਦੋਨਾਂ ਪਾਰਟੀਆਂ ਨੂੰ ਬੁਲਾਇਆ ਗਿਆ।
ਸਰ, ਇਹਨਾਂ ਕੋਲ ਵੀਡੀਓ ਵੀ ਹੈਗੀ ਹੈ ਜਿਹੜੀ ਜਿਨ੍ਹਾਂ ਨੇ ਵਿਖਾਈ ਹੈ ਕਿ ਵੀਡੀਓ ਵੀ ਹੈਗੀ ਜਿਸ ਤਰ੍ਹਾਂ ਖਸਤਾ।
ਜੇ ਉਹ ਅਗਲੇ ਨੂੰ ਆਪਾਂ ਹਦਾਇਤ ਕਰਾਂਗੇ ਵੀ ਜਾਂ ਤਾਂ ਇਹਨਾਂ ਆਪਣਾ ਬਰਾਂਡਾ ਜਿਹੜਾ ਉਹ ਸੰਪੂਰਨ ਛੱਤ ਲਾ ਅਤੇ ਜਾਂ ਫਿਰ ਜਿਹੜੀ ਛੱਤ ਆ ਵੀ ਗਊਆਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਕੋਈ।